ਅੱਜ ਜਿਹੜਾ ਇਹ 100 ਪਰਸਨ ਲੋਕ ਫਲਾਈ ਮਾਰਚ ਕਰਿਆ ਜਾ ਰਿਹਾ ਹੈ ਸ਼ਾਇਦ ਰਕਵਕ ਏਰੀਆ ਦੇ ਵਿੱਚ ਤੇ ਇਹ ਬੇਸਿਕਲੀ ਲੋਕਾਂ ਦੇ ਵਿੱਚ ਕੰਫੀਡੈਂਸ ਜਗਾਉਣ ਦੇ ਲਈ ਹੈਗਾ ਤੇ ਆਉਣ ਵਾਲੇ ਜਿਹੜਾ ਨਵਾਂ ਸਾਲ ਹੈ ਉਹਦੇ ਰਿਗਾਰਡਿੰਗ ਕਈ ਸਾਰੇ ਥਾਵਾਂ ਤੇ ਪ੍ਰੋਗਰਾਮ ਹੋਣੇ ਹਨ ਤੇ ਨਵਾਂ ਸਾਲ ਦੀ ਜਿਹੜੀ ਸੈਲੀਬ੍ਰੇਸ਼ਨ ਹੋਣੀ ਹੈ ਸਾਰੇ ਤੇ ਉਹਦੇ ਰਿਗਾਰਡਿੰਗ ਵੀ ਅਸੀਂ ਐਂਟੀ ਸੋਸ਼ਲ ਐਲੀਮੈਂਟਸ ਨੂੰ ਘਟਮ ਦੇ ਲਈ ਤੇ ਜਿਹੜਾ ਹੈ ਲੋਕਾਂ ਦੇ ਵਿੱਚ ਇੱਕ ਪੋਜ਼ਿਟਿਵ ਹੋ ਜਗਾਉਣ ਦੇ ਲਈ ਅਸੀਂ ਫਾਈ ਮਾਰਚ ਕਰ ਰਹੇ ਹਾਂ ਹਰੇਕ ਜਿੱਦਾਂ ਇਹ ਕਲਨੋਰੀ ਏਰੀਆ ਜੋ ਸਰਦੀ ਏਰੀਆ 100 ਦੀਆਂ ਵਾਰ ਦਾ ਤੱਕ ਕੋ ਕੰਮ ਜਿਹੜੀਆਂ ਸਾਡੇ ਤੱਕ ਦੀ ਵਾਰ ਦਾ ਪੈਦਾ ਲਈ ਸਰਵਜਨ ਉਸ ਬੰਦੀ ਕੰਚ ਦੇ ਪਰਬੰਦ ਫੌਰਨ ਕਿਉਂਕਿ ਹੁਣ ਦੁੰਦ ਕਾਫੀ ਹੋ ਗਈ ਹੈ ਅਗਲੇ 3-4 ਦਿਨਾਂ ਤੱਕ ਦੁੰਦ ਰਹਿਣੀ ਵੀ ਹੈ ਤੋਂ ਇਸ ਕਰਕੇ ਅਸੀਂ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਸਾਡੇ ਨਾਕੇ ਲੱਗੇ ਹਨ ਉਹਨਾਂ ਨੂੰ ਸਤੰਨਨ ਕਰ ਰਹੇ ਹਾਂ ਤੇ ਜਿਹੜੀ ਐਂਟਰੀ ਐਗਜ਼ਿਟ ਪੁਆਇੰਟ ਹੈ ਸ਼ਹਿਰ ਤੇ ਤੇ ਜਿਹੜੇ ਸਰਦੀ ਏਰੀਆ ਪਿੰਡ ਹੈ ਉੱਥੇ ਪਟੋਨਿੰਗ ਵਧਾ ਰਹੇ ਹਾਂ ਜਿਹੜੀ ਵੀ ਦਸਤਰੀ ਕਾਰਵਾਈ ਉਹਨੂੰ ਉਹਨੂੰ ਬੰਦ ਕਰਕੇ ਜ਼ਿਆਦਾਤਰ ਫੋਕਸ ਫੀਲਡ ਡਿਊਟ ਸਾਰੇ ਡੀਐਸਪੀਸ ਐਸਐਚਓਸ ਔਰ ਐਸਪੀ ਸਾਹਿਬਾਨ ਨੇ ਵੀ ਇਹੀ ਡਾਇਰੈਕਸ਼ਨਸ ਦਿੱਤੇ ਗਏ ਹਨ ਕਿ ਉਹ ਮੈਕਸਿਮਮ ਚੈਕਿੰਗ ਕਰੇ ਤੇ ਪ੍ਰੀਵੈਂਟਿਵ ਐਕਸ਼ਨਸ ਲੈਂਦੇ ਜਿਹੜੇ ਬਾਹਰ ਤੋਂ ਆਏ ਹੋਏ ਲੋਕ ਹੈ ਉਹਨਾਂ ਦੀ ਵੈਰੀਫਿਕੇਸ਼ਨ ਕਰਨ ਤੇ ਜਿਹੜੀ ਵੀ ਸਰਦੀ ਪਿੰਡਾਂ ਨੂੰ ਰੋਡ ਜਾ ਰਹੀ ਹੈ ਉੱਥੇ ਮੋਬਾਈਲ ਨਾਕੇ ਲਗਾਏ ਜਾਣਗੇ ਜਿੱਥੇ ਚੈਕਿੰਗ ਕੀਤੀ ਜਾਏਗੀ ਸਾਰੇ ਚਾਈਨਾ ਡੋਰ ਦੇ ਨਾਲ ਵਾਰਦਾਤਾ ਬਹੁਤ ਵਾਰ ਬਣੀ ਚੱਲੀ ਰਹਿੰਦੀ ਹੈ ਜੀ ਚਾਇਨਾ ਡੋਰ ਦੇ ਰਿਗਾਰਡਿੰਗ ਅਸੀਂ ਪਹਿਲਾਂ ਵੀ ਡਾਇਰੈਕਸ਼ਨਸ ਵੀ ਦਿੱਤੇ ਆ ਤੇ ਬੱਚੇ ਵੀ ਰਜਿਸਟਰ ਕੀਤੇ ਆ ਅਸੀਂ ਲੋਕਾਂ ਨੂੰ ਵੀ ਇਹ ਹੀ ਅਪੀਲ ਕਰਦੇ ਆ ਕਿ ਇਹਦੀ ਵਰਤੋਂ ਬਿਲਕੁਲ ਨਾ ਕੀਤੀ ਜਾਏ NISAM ਨੇ ਪਹਿਲਾਂ ਹੀ ਅਦੇ ਜਾਰੀ ਕੀਤੇ ਹੋਏ ਆ ਜਿਨ੍ਹਾਂ ਦੇ ਤਹਿਤ ਅਸੀਂ ਜਿਹੜਾ ਵੀ ਚਾਇਨਾ ਡੋਰ ਨੂੰ ਯੂਜ਼ ਕਰਦਾ ਹੈ ਜਾਂ ਜੋ ਵੇਚ ਰਿਹਾ ਹੈ ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਤੇ ਇੱਕ ਪਰਿਆਵਰਣ ਦੇ ਲਈ ਵੀ ਬੜਾ ਹਾਨੀਕਾਰਕ ਹੈ ਕਿਉਂਕਿ ਇਹਦੇ ਕਾਰਨ ਕਈ ਐਕਸੀਡੈਂਟ ਹੋ ਜਾਂਦੇ ਆ ਕਈ ਵਾਰੀ ਪਤਾ ਨਹੀਂ ਹੁੰਦਾ ਇਹ ਪਲਾਸਟਿਕ ਦੀ ਡੋਰ ਹੁੰਦੀ ਹੈ ਤੇ ਬੜੀ ਹੀ ਮਜ਼ਬੂਤ ਵੀ ਹੁੰਦੀ ਹੈ ਤੇ ਨਜ਼ਰ ਨਹੀਂ ਆਉਂਦੀ ਕਈ ਵਾਰੀ ਬੱਚਿਆਂ ਦੇ ਨਾਲ ਤੇ ਕਈ ਜਿਹੜੇ ਬਾਈਕ ਸਵਾਰ ਹੁੰਦੇ ਆ ਉਹਨਾਂ ਦੇ ਨਾਲ ਹੱਥ ਸੇ ਹੁੰਦੇ। ਤੋਂ ਮੈਂ ਹੀ ਰਿਕਵੈਸਟ ਕਰਾਂਗਾ ਸਾਰਿਆਂ ਨੂੰ ਕਿ ਚਾਇਨਾ ਲੂਟ ਜਿਹੜਾ ਆਪਾਂ ਬੇਸ਼ਕਾਰ ਕਰੀਏ ਉਹਨੂੰ ਯੂਜ਼ ਨਾ ਕਰੀਏ ਤੇ ਜਿਹੜੇ ਵੇਚ ਰਹੇ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦਾ ਨਾ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਹਨੂੰ ਵੇਚਣਾ ਜੋ ਬਿਲਕੁਲ ਇੱਕ ਪਾਬੰਦੀਸ਼ੁਦਾ ਹੈ। ਇਹਨੂੰ ਬਿਲਕੁਲ ਯੂਜ਼ ਨਾ ਕਰੀਏ। ਸਰ ਸਰ ਜਿਹੜਾ ਸਾ ਜਿਹੜਾ ਕੀ ਵੀ ਰਿਹਾ ਪੰਜਾਬ ਪੁਲਿਸ ਵੱਲ ਦੇ ਵਿਲੇ ਕਰਦਾ ਹਾਦਿਸ ਪਿਛਲਾ ਸਾਲ ਹੁਣ ਚੱਲੀ ਰਿਹਾ ਹੁਣ ਹੋਰ ਦੋ ਦਿਨ ਹੈਗੇ ਇਸ ਸਾਲ ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਕੰਪੈਰੀਟਿਵਲੀ ਬੜਾ ਹੀ ਚੰਗਾ ਰਿਹਾ ਹੈ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਨਹੀਂ ਬਣਨ ਦਿੱਤਾ ਤੇ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਿਆ ਹੈ ਤੇ ਨਾਲ ਹੀ ਕਾਫੀ ਜ਼ਿਆਦਾ ਰਿਕਵਰੀਜ਼ ਹੋਈ ਹੈ ਮਤਲਬ ਮੈਨੂੰ ਲੱਗਦਾ ਹੈ ਇਹ ਸ਼ਾਇਦ ਗੁਰਦਾਸਪੁਰ ਦੇ ਵਿੱਚ 1 ਸਾਲ ਦੇ ਵਿੱਚ ਹੋਣ ਵਾਲੀ ਸਭ ਤੋਂ ਵੱਧ ਰਿਕਵਰੀਆਂ ਹੈਗੀ ਕਿਉਂਕਿ ਅਪਰੋਕਸੀਮੇਟਲੀ 50 ਕਿਲੋ ਦੇ ਨੇੜੇ ਤੋਂ ਹੈਰੋਇਨ ਹੀ ਰਿਕਵਰ ਹੋਈ ਹੈ ਉਸ ਤੋਂ ਇਲਾਵਾ ਵੀ ਕਈ ਸਾਰੇ ਵੱਡੇ ਜਿਹੜੇ ਗੈਂਗ ਸੀਗੇ ਜਿਵੇਂ ਕਿ ਸਰਦੀਪ ਪਿੰਡਾਂ ਦੇ ਵਿੱਚ ਰਹ ਰਹੇ ਸੀ ਉਹਨਾਂ ਨੂੰ ਅਨਕਵਰ ਕੀਤਾ ਗਿਆ ਕਈ ਇਸ ਤਰ੍ਹਾਂ ਦੇ ਵੀ ਮੋਡਿਊਲ ਸੀਗੇ ਜਿਹਦੇ ਵਿੱਚ ਅਸੀਂ ਬਾਹਰ ਜੰਮੂ ਕਸ਼ਮੀਰ ਤੱਕ ਜਾ ਕੇ ਰੇਡ ਕਰਕੇ ਉੱਥੇ ਦੇ ਜਿਹੜੇ ਸਰਦੀ ਏਰੀਆ ਹੈ ਉੱਥੋਂ ਵੀ ਬੰਦਿਆਂ ਨੂੰ ਅਸੀਂ ਅਰੈਸਟ ਕਰਕੇ ਲੈ ਕੇ ਆਏ ਹਾਂ ਤੇ ਪੂਰਾ ਹੀ ਇੱਕ ਜਿਹੜਾ ਸਿਸਟਮ ਬਣਿਆ ਹੋਇਆ ਸੀ ਉਹਨੂੰ ਖਤਮ ਕੀਤਾ ਹੈ ਤੋਂ ਕਾਫੀ ਚੰਗਾ ਰਿਹਾ ਹੈ ਤੇ ਜਿਹੜੇ ਸਾਡੇ ਕੋਈ 1-2 ਕ੍ਰਾਈਮ ਇਨਸੀਡੈਂਟ ਜਿਹੜੇ ਕੋਈ ਸੈਂਸੇਸ਼ਨਲ ਹੋਏ ਵੀ ਸੀ ਉਹਨਾਂ ਨੂੰ ਵੀ ਟ੍ਰੇਸ ਕਰ ਲਿਆ ਗਿਆ ਤੇ ਜਿਹੜੇ ਅਕਿਊਜ਼ਡ ਸੀਗੇ ਉਹਨਾਂ ਨੂੰ ਅਰੈਸਟ ਕਰਕੇ ਉਹਦ ਤੱਕ ਚਲਾਨ ਜਿਹੜਾ ਉਹ ਤਿਆਰ ਕਰਕੇ ਟੂ ਫੋਰਥ ਵੀ ਕੀਤਾ ਗਿਆ ਤੋਂ ਮੈਨੂੰ ਲੱਗਦਾ ਹੈ ਕਾਫੀ ਚੰਗਾ ਰਿਹਾ ਆਉਣ ਵਾਲਾ ਸਾਲ ਵੀ ਚੰਗਾ ਰਹੂਗਾ। ਮੈਂ ਸਾਰਿਆਂ ਨੂੰ ਬਤਾਈ ਵੀ ਤਿੰਦਾ ਆਉਣ ਵਾਲੇ ਨਵੇਂ ਸਾਲ ਦੀ ਤੇ ਉਮੀਦ ਕਰਦਾ ਕਿ ਆਪਾਂ ਹੋਰ ਵੀ ਵੱਧ ਚੱਦ ਕੇ ਪੁਲਿਸ ਦਾ ਸਾਥ ਦਈਏ ਤੇ ਜਿਹੜੇ ਇਹ ਨਸ਼ੇ ਵਿਰੋਧੀ ਮੁਹਿੰਮ ਚੱਲ ਰਹੀ ਆਪਣੀ ਉਹਦੇ ਵਿੱਚ ਵੀ ਪੁਲਿਸ ਦਾ ਸਾਥ। ਸਾ ਚਾਈਨਾ ਡੋਟ ਤੇ ਕਿਹੜੀ ਕਿਹੜੀ ਧਾਰਾ ਲੱਗਦੀ ਹੈ ਜੀ। ਚਾਈਨਾ ਤੋਂ ਬੇਸਿਕਲੀ ਇਹ 144 ਦੇ ਡੀਸੀਸ ਹਮਨੇ ਆਰਡਰ ਕਰ ਦਿੱਤੇ ਹਨ ਤਾਂ ਅਸੀਂ 188 ਦੇ ਪਰਚੇ ਰਜਿਸਟਰ ਕਰਦੇ ਹਾਂ ਤੇ এনवायरमेंट ਪ੍ਰੋਟੈਕਸ਼ਨ ਐਕਟ ਇੱਕ ਸਪੈਸ਼ਲ ਕਾਨੂੰਨ ਹੈਗਾ ਜਿਸ ਦੇ ਵਿੱਚ ਪਰਿਆਵਰਣ ਵਿਰੋਧੀ ਜਿਹੜੀ ਚੀਜ਼ਾਂ ਹੁੰਦੀਆਂ ਉਹਦੇ ਤੇ ਇੱਕ ਪੌਨਿਜ਼ਮਸ ਲਿਆ ਜਾ ਸਕਦਾ ਹੈ ਐਂਡ ਮਮਨ ਪ੍ਰੋਟੈਕਸ਼ਨ ਐਕਟ ਤੋਂ ਇਲਾਵਾ ਅਸੀਂ ਕਿਸੇ ਆਈਪੀਸੀ ਦੀ ਧਾਰਾ ਨੂੰ ਲਗਾਉਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ ਜੇਕਰ ਸਾਨੂੰ ਲੱਗਿਆ ਕਿ ਕਿਤੇ ਕੋਈ ਐਕਸੀਡੈਂਟ ਚਾਈਨਾ ਡੋਰ ਦੀ ਕਰ ਵਰਤੋਂ ਦੇ ਕਾਰਨ ਹੋਇਆ ਹੈ ਔਰ ਕਿਤੇ ਕਿਸੇ ਨੂੰ ਜਾਨ ਦਾ ਜੋਖਮ ਵੀ ਹੋਇਆ ਤਾਂ ਤੀਸਰੀ ਸਾਥ ਵੀ ਲਗਾਈ ਜਾ ਸਕਦੀ ਹੈ ਉਹਦਾ ਕੋਈ ਪਰੇਸ਼ੀ ਨਹੀਂ ਕਿਤਾ ਹੈ ਬਹੁਤ ਬੜੀਆਂ ਹੁੰਦੀਆਂ ਕਿ ਇੰਨੀ ਲਾੜੀ ਤੇ ਤੋਂ ਵਾਲੀਆਂ ਲਾ ਲੀਆਂ ਤੋਂ ਅਸੀਂ ਕਾਫੀ ਸਾਰੇ ਤਾਂ ਆਲਰੇਡੀ ਗਿਰੋ ਵੀ ਫੜ ਲਿਆ ਹੈ ਔਰ ਕਈ ਸਾਰੇ ਇdade سید ਜੋ ਕਿ ਬਟਾਲੇ ਸਾਈਡ ਤੋਂ ਆ ਕੇ ਉੱਥੇ ਕਿਉਂਕਿ ਇਹ ਨਾ ਦਾ ਐਡਜਸਨਟ ਏਰੀਆ ਪੈਂਦਾ ਤੋਂ ਤੋਂ ਆ ਕੇ ਇੱਥੇ ਵਾਅਦਾ ਕਰਦੇ ਸੀ ਉਹ ਵੀ ਅਸੀਂ ਫੇਸ ਕੀਤਾ ਹੈ ਹਾਲੀ ਪਿਛਲੇ ਹਫਤੇ 4 ਬੰਦੇ ਫੜੇ ਗਏ ਸੀ ਜਿਹੜੇ ਬੁੱਕ ਤੋਂ ਵਾਅਦਾ ਜਿਸ ਬਾਕਸ ਸੀ ਤੋਂ ਲਗਾਤਾਰ ਫਿਰ ਸਾ ਗੀੜੀ ਡਰਾਈਵ ਚੱਲਦਾ ਹੈ